ਕਿਵੇਂ ਆ ਭੈਣੇ, ਠੀਕ ਹੈ ਕੁਛ?
ਬਸ ਠੀਕ ਆ ਭੈਣੇ, ਤੂੰ ਦੱਸ ਕਿਵੇਂ ਐ?
ਮੈਂ ਤਾਂ ਫਿਰ ਦਵਾਈ ਬੂਟੀ ਕਿਵੇਂ ਚੱਲਦੀ ਆ ਭੈਣੇ?
ਪੁੱਛ ਨਾ ਭੈਣੇ, ਦਵਾਈ ਨੇ ਤਾਂ ਨਾ ਮੇਰਾ ਜੀ ਕਰ ਰੱਖਿਆ, ਦਵਾਈ ਲੈਣ ਨੂੰ ਵੀ ਜੀ ਨਹੀਂ ਕਰਦਾ। ਤਿੰਨ ਟਾਈਮ ਗੋਲੀਆਂ ਹੀ ਗੋਲੀਆਂ, ਗੋਲੀਆਂ ਨਾਲ ਹੀ ਢਿੱਡ ਭਰਿਆ ਰਹਿੰਦਾ ਬਸ। ਦਵਾਈ।
ਇਹ ਤਾਂ ਗੱਲ ਤੇਰੀ ਸਹੀ ਆ ਭੈਣੇ, ਖਾਣੀਆਂ ਕਿਹੜੀਆਂ ਸੌਖੀਆਂ, ਪ੍ਰਮਾਤਮਾ ਕਿਸੇ ਨੂੰ ਰੋਗ ਲਾਵੇ ਨਾ।
ਹੋਰ ਔਖੀ ਬਹੁਤ ਆ, ਮੰਜੇ ਨੇ ਹੀ ਖਾ ਰੱਖੀ ਆ ਮੈਂ ਤਾਂ।
ਹੁਣ ਫਿਰ ਕਿੱਥੋਂ ਲਿਆਂਦੀ ਆ? ਕੋਈ ਹੋਰ ਬਦਲ ਕੇ ਦੇਖ ਲਓ ਡਾਕਟਰ ਵਧੀਆ।
ਭੈਣੇ ਦਵਾਈ ਤਾਂ ਬਥੇਰੇ ਡਾਕਟਰਾਂ ਤੋਂ ਬਦਲ ਕੇ ਲਿਆਂਦੀ, ਹੁਣ ਪਟਿਆਲੇ ਤੋਂ ਲਿਆਂਦੀ ਹੈਗੀ।
ਕੋਈ ਫਾਇਦਾ ਉਹਦੇ ਨਾਲ ਮਾੜਾ ਮੋਟਾ?
ਫਾਇਦਾ ਤਾਂ ਬਸ ਇਹੀ ਜਿਹੀ ਹੈ, ਮੈਨੂੰ ਤਾਂ ਦੱਸਦਾ ਨਹੀਂ ਆ, ਮੁੰਡੇ ਨੂੰ ਹੀ ਪਤਾ ਹੈਗਾ ਕੀ ਕਹਿੰਦੇ ਨੇ ਡਾਕਟਰ ਕੀ ਨਾ। ਕਹਿ ਦਿੰਦਾ ਬਸ ਤੂੰ ਦਵਾਈ ਲੈ ਲੈ, ਠੀਕ ਹੋ ਜਾਏਂਗੀ, ਐਂ ਕਹਿ ਦਿੰਦਾ ਮੈਨੂੰ ਤਾਂ।
ਚਲ ਹੋ ਜਾਏਗੀ ਠੀਕ, ਕੋਈ ਨਾ, ਤੂੰ ਸੰਸਾ ਨਾ ਕਰਿਆ ਕਰ। ਮੈਂ ਤਾਂ ਐਂ ਕਹਿੰਦੀ ਸੀ ਵੀ ਚੱਲ ਆ ਮੁੰਡਾ ਵੀ ਤੇਰਾ ਉਹੀ ਗੱਲ ਬੱਤੋਂ ਲੰਘਦਾ ਤੁਰਿਆ ਜਾਂਦਾ ਪੜੀਏ।
ਕੀ ਕਰਾਂ ਭੈਣੇ ਹੁਣ, ਬਥੇਰਾ ਹੱਥ ਪੱਲੇ ਮਾਰਦੀ ਹਾਂ, ਕੋਈ ਨਹੀਂ ਖੜਿਆ ਹੈਗਾ, ਕੋਈ ਬੌੜਦਾ ਹੀ ਨਹੀਂ ਹੈਗਾ। ਮੈਂ ਤਾਂ ਕਈ ਵਾਰੀ ਸੋਚਿਆ ਵੀ ਤੂੰ ਬਥੇਰੀ ਫਿਰਦੀ ਤੁਰਦੀ ਐ, ਤੂੰ ਦੇਖ ਲੈ ਕੋਈ।
ਨਹੀਂ ਭੈਣੇ, ਤੈਨੂੰ ਕੀ ਲੱਗਦਾ ਵੀ ਮੈਂ ਕਿਤੇ ਗੱਲ ਨਹੀਂ ਛੇੜਦੀ ਤੇਰੇ ਮੁੰਡੇ ਦੇ ਸਾਖ ਦੀ? ਛੇੜਦੀ ਹਾਂ, ਪਰ ਜ਼ਮੀਨ ਘੱਟ ਕਰਕੇ ਨਾ ਕੋਈ ਹਾਂ ਹੀ ਨਹੀਂ ਕਰਦਾ ਹੈਗਾ ਛੇਤੀ। ਇੱਕ ਤਾਂ ਨਖਰੇ ਵਾਲੇ ਉੱਚੇ ਨੇ ਕੁੜੀਆਂ ਦੇ ਵੀ, ਐਂ ਭਾਲਦੀਆਂ ਨੇ ਕਰਾਂ ਵੱਡੀ ਕੋਠੀ ਹੋਵੇ, ਕਾਰ ਹੋਵੇ, ਵੱਧ ਜ਼ਮੀਨ ਹੋਵੇ, ਫੁੱਲ ਪੈਸਾ ਹੋਵੇ। ਪਰ ਮੈਂ ਫੇਰ ਵੀ ਭੈਣੇ ਕੋਸ਼ਿਸ਼ ਰੱਖੂੰਗੀ, ਚੱਲ ਕੋਈ ਸੋਡੇ ਵਰਗਾ ਘੱਟ ਜ਼ਮੀਨ ਵਾਲਾ ਟੱਕਰ ਜੂਗਾ, ਕਦੇ ਤਾਂ ਹੋਊਗਾ ਹੀ। ਕੋਈ ਨਾ, ਤੂੰ ਟੈਨਸ਼ਨ ਨਾ ਲੈ, ਕਰਾ ਦੂੰ ਸਾਖ।
ਨਹੀਂ ਭੈਣੇ, ਕੋਈ ਛੱਡੀ ਹੁੰਦੀ ਹੈ, ਕੋਈ ਆ ਸੌ ਰੱਬ ਦੀ ਮਾਰ ਪੈਂਦੀ ਹੈ, ਤੈਨੂੰ ਪਤਾ ਹੀ ਹੈ, ਕੋਈ ਮੁੱਕ ਮੱਕ ਜਾਂਦੇ ਨੇ, ਐਂ ਹੋਵੇ ਕੋਈ, ਬਸ ਮੇਰਾ ਸੰਸਾ ਦੂਰ ਹੋ ਜੇ, ਮੈਨੂੰ ਐ ਹੋ ਜੂ ਵੀ ਰੋਟੀ ਪੱਕਦੀ ਹੋਗੀ।
ਕੋਈ ਨਾ ਕੋਈ ਨਾ, ਮੈਂ ਬਿੜਕ ਰੱਖੂੰਗੀ, ਤੂੰ ਟੈਨਸ਼ਨ ਨਾ ਲੈ। ਇੰਨਾ ਛੇਤੀ ਤਾਂ ਤੈਨੂੰ ਪਤਾ ਹੈ ਫਿਰ ਕੋਈ ਮੰਨਦਾ ਵੀ ਨਹੀਂ ਹੁੰਦਾ। ਜਿੱਥੇ ਹੋਰ ਇੰਨਾ ਸਮਾਂ ਲੰਘ ਗਿਆ, ਕੁਛ ਹੋਰ ਲੰਘ ਜੂ ਤਾਂ ਕੀ ਹੈ। ਤੂੰ ਮਾੜਾ ਜਿਹਾ ਹੌਸਲਾ ਰੱਖ, ਮੈਂ ਵੀ ਗੌਰ ਰੱਖੂੰ ਪੂਰੀ।
ਲੰਘੀ ਜਾਂਦਾ ਭੈਣੇ ਸਮਾਂ ਤਾਂ, ਹੁਣ ਮੁੰਡਾ ਵੀ ਉਮਰੋਂ ਟੱਪ ਗਿਆ ਮੇਰਾ, ਆਹੀ ਝੋਰਾ ਅੱਧੀ ਤਾਂ ਮੈਨੂੰ ਆਹੀ ਬਿਮਾਰੀ ਲੱਗ ਰਹੀ ਹੈ।
ਹਾਂ ਇਹ ਤਾਂ ਹੈਗਾ। ਚੱਲ ਭੈਣੇ ਮੈਂ ਜਾਨੀ ਆ, ਤੂੰ ਆਪਦਾ ਖਿਆਲ ਰੱਖੀ। ਮੈਂ ਦੇਖਦੀ ਆ, ਮੇਰੇ ਚੇਤੇ ਆਈ ਆ, ਮੈਂ ਉੱਥੇ ਗੱਲ ਕਰਕੇ ਦੇਖਦੀ ਆ ਜੇ ਕੋਈ ਬਣੀ।
ਚੰਗਾ ਭੈਣੇ।
ਚੰਗਾ ਭੈਣੇ।
ਹੁਣ ਕਹਿ ਤਾਂ ਹਰੇਕ ਦਿੰਦਾ ਵੀ ਦੇਖਦੇ ਹਾਂ, ਗੱਲ ਛੇੜਦੇ ਹਾਂ, ਪਰ ਛੇੜਦਾ ਤਾਂ ਕੋਈ ਨਹੀਂ ਹੈਗਾ। ਇਹ ਤਾਂ ਮੈਨੂੰ ਹੀ ਪਤਾ ਹੈ ਜਾਂ ਮੇਰੇ ਰੱਬ ਨੂੰ ਪਤਾ ਮੇਰੇ 'ਤੇ ਕੀ ਬੀਤ ਰਹੀ ਹੈ।
ਹਾਏ ਹਾਏ।
ਬੇਬੇ, ਤੂੰ ਐਵੇਂ ਕਿਉਂ ਲੋਕਾਂ ਦੇ ਹਾੜੇ ਕੱਢਦੀ ਰਹਿੰਦੀ ਐ? ਤੈਨੂੰ ਕਿੰਨੀ ਵਾਰੀ ਕਿਹਾ ਜੇ ਨਹੀਂ ਹੁੰਦਾ ਰਿਸ਼ਤਾ ਤਾਂ ਰਹਿਣ ਦੇ।
ਬੇ ਪੁੱਤ, ਰਹਿਣ ਕਿਵੇਂ ਦੇ ਮਾਂ, ਹੁਣ ਮੇਰੀ ਵੀ ਕੋਈ ਇੱਛਾ ਹੈ, ਕੀ ਪਤਾ ਰੱਬ ਕਦੋਂ ਬੁਲਾ ਲੇ। ਮੈਂ ਕਹਿੰਦੀ ਤੇਰੀ ਰੋਟੀ ਪੱਕਦੀ ਹੋ ਜੇ ਮੇਰੇ ਬੈਠੇ ਬੈਠੇ।
ਉਹ ਕੋਈ ਨਾ ਬੇਬੇ, ਕਿਤੇ ਨਹੀਂ ਭੁੱਖਾ ਮਰਦਾ, ਮੈਂ ਆਪੇ ਲਾ ਲਿਆ ਕਰੂੰਗਾ ਚਾਰ ਰੋਟੀਆਂ, ਨਾਲੇ ਤੈਨੂੰ ਕਿਤੇ ਨਹੀਂ ਕੁਝ ਹੋਣ ਲੱਗਾ। ਨਾਲੇ ਮੈਂ ਖੇਤ ਨੂੰ ਚੱਲਾਂ, ਕੁਛ ਲਿਆਉਣਾ ਤਾਂ ਨਹੀਂ ਖਾਣ ਪੀਣ ਨੂੰ ਦੱਸ ਦੇ, ਮੈਂ ਆਉਂਦੇ ਲਿਆਉਂਗਾ।
ਨਾ ਪੁੱਤ, ਮੈਂ ਤਾਂ ਕੁਛ ਨਹੀਂ ਖਾਣਾ ਹੈਗਾ, ਬਸ ਆਹ ਗੋਲੀਆਂ ਨਾਲ ਹੀ ਢਿੱਡ ਭਰ ਜਾਂਦਾ।
ਚਾਲੂ ਵਾਲਾ ਨਾ ਮਨ ਤੇ ਲਾਈ ਕਰ ਗੱਲ, ਹੋ ਜਾਊਗਾ ਜਦੋਂ ਹੋਣਾ ਆਇਆ।
ਚੰਗਾ, ਕੋਈ ਨਾ।
ਬੇਬੇ ਵੀ ਊਈਂ ਮੇਰੇ ਪਿੱਛੇ ਪਈ ਰਹਿੰਦੀ ਹੈ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਆ ਗਈ ਤੂੰ?
ਹਾਂ ਬੇਬੇ, ਆ ਗਈ ਮੈਂ।
ਠੰਡ ਜੀ ਵਾਲੀ ਮੰਨੀ ਖੜੀ ਐ।
ਬਸ ਬੇਬੇ, ਮੈਂ ਦਵਾਈ ਲਿਆਉਣੀ ਆ ਪਹਿਲਾਂ। ਬੇਬੇ, ਤੇ ਦਵਾਈ ਨਹੀਂ ਲਿੱਤੀ ਹੋਣੀ ਆ ਨਾ?
ਨਾ, ਲਈ ਨਹੀਂ ਪੁੱਤ, ਤੇਰੇ ਬਿਨਾਂ ਦਵਾਈ ਕੌਣ ਦੇਵੇ ਮੈਨੂੰ? ਉਹ ਮੁੰਡਾ ਖੇਤ ਵਗ ਗਿਆ, ਨਾਲੇ ਮੈਂ ਦਵਾਈ ਉਹ ਤੋਂ ਮੰਗਦੀ ਵੀ ਨਹੀਂ। ਤੇਰੇ ਤਾਂ ਹੱਥ 'ਚ ਜਿਵੇਂ ਜਾਦੂ ਹੁੰਦਾ, ਤੇਥੋਂ ਦਵਾਈ ਲੈ ਕੇ ਤਾਂ ਨਾ ਮੈਨੂੰ ਆਰਾਮ ਜਿਹਾ ਆ ਜਾਂਦਾ।
ਚੱਲ ਬੇਬੇ, ਮੈਂ ਪਹਿਲਾਂ ਦਵਾਈ ਲਿਆਉਣੀ ਆ, ਬਾਅਦ ਚੋਂ ਕਰਦੇ ਆਪਾਂ ਗੱਲਾਂ।
ਚੰਗਾ ਪੁੱਤ, ਲਿਆ। ਜਿਉਂਦੀ ਰਹੇ ਵਿਚਾਰੀ।
ਲੈ ਬੇਬੇ, ਗੋਲੀ ਲੈ ਪਹਿਲਾਂ।
ਐਂ ਕਰ ਪੁੱਤ, ਜੇ ਤਾਂ ਤੈਂ ਚਾਹ ਚੂਹ ਪੀਣੀ ਹੈ ਤਾਂ ਪਹਿਲਾਂ ਚਾਹ ਬਣਾ ਕੇ ਪੀ ਲੈ।
ਚਾਹ ਤਾਂ ਮੈਂ ਪੀ ਆਈ ਬੇਬੇ।
ਚੱਲ ਫਿਰ ਪਹਿਲਾਂ ਝਾੜੂ ਝੂੜੂ ਲਾ ਲੈ, ਫਿਰ ਕਰ ਲਈ ਕੋਈ ਹੋਰ ਕੰਮ, ਰੋਟੀ ਰੋਟੀ ਪਕਾ ਲਈ ਫਿਰ।
ਤੇਰੀ ਲੱਤਾਂ ਦੱਬਾਂ ਜੇ ਦੁਖਦੀਆਂ?
ਪੁੱਤ, ਪਹਿਲਾਂ ਝਾੜੂ ਝੂੜੂ ਲਾ ਲੈ, ਫਿਰ ਦੱਬਦੀ ਲੱਤਾਂ, ਕੋਈ ਨਾ।
ਚੰਗਾ।
ਹਾਏ ਹਾਏ, ਏ ਰੱਬਾ ਵੇ, ਹਾਏ ਹਾਏ।
ਚੱਲ ਬੇਬੇ, ਕੰਮ ਤਾਂ ਨਿਬੇੜਤੇ ਮੈਂ ਸਾਰੇ।
ਨਿਬੇੜ ਦੇ ਪੁੱਤ।
ਹਾਂ, ਲੈ ਤੇਰੀ ਲੱਤਾਂ ਦੱਬਦਾ।
ਆਏ ਹਾਏ, ਬਹਿ ਜਾਤੀ ਹੈ। ਲੱਤਾਂ ਤਾਂ ਛੱਡ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਬੇਬੇ, ਕੀ ਗੱਲ ਕਰਨੀ ਸੀ?
ਮੈਂ ਤੈਨੂੰ ਐਂ ਪੁੱਛਦੀ ਸੀ ਵੀ ਤੇਰਾ ਪਿੰਡ ਕਿਹੜਾ ਹੈ?
ਮੇਰਾ ਪਿੰਡ ਤਾਂ ਬੇਬੇ ਅੰਮ੍ਰਿਤਸਰ ਆ।
ਫਿਰ ਪੁੱਤ ਤੂੰ ਵਿਆਹ ਉਹ ਨਹੀਂ ਕਰਾਇਆ ਹੈਗਾ?
ਵਿਆਹ ਤਾਂ ਮੈਂ ਕਰਾਇਆ ਸੀ ਬੇਬੇ, ਮੇਰਾ ਤਲਾਕ ਹੋ ਗਿਆ।
ਤਲਾਕ ਹੋ ਗਿਆ?
ਹਾਂਜੀ।
ਨਾ ਐਡੀ ਕਿਹੜੀ ਗੱਲ ਹੋ ਗਈ ਪੁੱਤ ਜਿਹੜੀ ਤਲਾਕ ਥਾਈਂ ਗੱਲ ਪਹੁੰਚ ਗਈ?
ਬਸ ਘਰ 'ਚ ਕਲੇਸ਼ ਰਹਿਣ ਲੱਗ ਗਏ, ਦਾਰੂ ਜ਼ਿਆਦਾ ਪੀਂਦਾ ਸੀਗਾ, ਮਾਰ ਕੁੱਟ ਕਰਨ ਲੱਗ ਗਿਆ, ਇਸ ਕਰਕੇ ਤਲਾਕ ਹੋ ਗਿਆ ਸਾਡਾ।
ਫਿਰ ਪੁੱਤ ਤੂੰ ਉਰੇ ਕਿਹਦੇ ਕੋਲ ਰਹਿੰਦੀ ਹੈ?
ਬਸ ਬੇਬੇ, ਤਲਾਕ ਹੋਣ ਤੋਂ ਬਾਅਦ ਮੇਰੀ ਭੂਆ ਮੈਨੂੰ ਇੱਥੇ ਲਿਆਈ ਤੇ ਹੁਣ ਮੈਂ ਇੱਥੇ ਹੀ ਰਹਿੰਦੀ ਹਾਂ, ਬਸ ਘਰਾਂ ਦੇ ਕੰਮ ਕਰਕੇ ਟਾਈਮ ਪਾਸ ਕਰ ਲੈਂਦੀ ਹਾਂ ਆਪਦਾ।
ਟਾਈਮ ਪਾਸ ਤਾਂ ਚੱਲ ਹੋ ਜਾਂਦਾ ਧੀਏ, ਫਿਰ ਤਾਂ ਵਿਆਹ ਬਾਰੇ ਦੁਬਾਰੇ ਨਹੀਂ ਸੋਚਿਆ?
ਨਹੀਂ ਬੇਬੇ, ਮੈਂ ਦੁਬਾਰੇ ਨਹੀਂ ਸੋਚਿਆ, ਉਸੇ ਨੇ ਹੀ ਮਨ ਭਰਤਾ ਵਿਆਹ ਵਾਸਤੇ।
ਨਾ ਐਂ ਆ ਪੁੱਤ, ਐਡੀ ਜ਼ਿੰਦਗੀ ਆ ਪਹਾੜ ਜਿੱਡੀ, ਕੀ ਤੇਰੀ ਉਮਰ ਹੈ, ਐਂ ਇਕੱਲੀ ਤੋਂ ਤਾਂ ਲੰਘਾ ਨਹੀਂ ਹੋਣੀ।
ਆਪੇ ਲੰਘ ਜੂਗੀ ਬੇਬੇ, ਹਜੇ ਤੱਕ ਤਾਂ ਮੈਂ ਕੁਛ ਨਹੀਂ ਸੋਚਿਆ।
ਨਹੀਂ ਧੀਏ, ਜੇ ਤੈਨੂੰ ਕੋਈ ਠਿਕਾਣਾ ਮਿਲੇ ਤਾਂ ਕਰਵਾ ਲੇਂਗੀ।
ਹਜੇ ਤੱਕ ਤਾਂ ਮੈਂ ਬੇਬੇ ਵਿਆਹ ਬਾਰੇ ਕੁਛ ਨਹੀਂ ਸੋਚਿਆ, ਬਾਕੀ ਮੇਰੀ ਭੂਆ ਦੇਖੂਗੀ। ਚੱਲ ਬੇਬੇ, ਤੂੰ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ, ਮੈਂ ਤਾਂ ਤੇਰੀਆਂ ਲੱਤਾਂ ਦੱਬਦਾ।
ਚੱਲ ਤੇਰੀ ਮਰਜ਼ੀ ਹੈ ਧੀਏ, ਸੋਚੀ ਜ਼ਰੂਰ ਇੱਕ ਵਾਰੀ।
ਕੋਈ ਨਾ ਬੇਬੇ, ਜੇ ਤੂੰ ਕਹਿੰਦੀ ਆ ਤਾਂ ਇੱਕ ਵਾਰੀ ਸੋਚ ਕੇ ਦੇਖ ਲਾਂਗੀ।
ਕਿੰਨਾ ਟਾਈਮ ਹੋ ਗਿਆ ਇੱਥੇ ਖੜੀ ਨੂੰ, ਹਜੇ ਤੱਕ ਨਹੀਂ ਆਇਆ ਹੈਗਾ। ਕੋਈ ਗੱਲ ਨਹੀਂ, ਆਉਂਦੇ ਤਾਂ ਸਹੀ।
ਕੀ ਗੱਲ, ਕਿਵੇਂ ਗੁੱਸੇ 'ਚ ਲਾਲ ਜੀ ਹੋ ਕੇ ਖੜੀ ਹੈ?
ਤੈਂ ਕੀ ਲੈਣਾ?
ਲੈ, ਹਰ ਵਾਰ ਨਾ ਤੂੰ ਐਂ ਗੁੱਸੇ ਹੋ ਕੇ ਖੜ ਜਾਂਦੀ ਹੈ।
ਤੇ ਫਿਰ ਤੈਨੂੰ ਕਿਹੜਾ ਮੇਰੀ ਫਿਕਰ ਹੈਗੀ? ਕਿੰਨਾ ਟਾਈਮ ਹੋ ਗਿਆ ਇੱਥੇ ਖੜੀ ਨੂੰ, ਪਤਾ ਵੀ ਹੈ ਤੈਨੂੰ ਕੁਛ?
ਉਹ ਯਾਰ ਤੇਰੀ ਗੱਲ ਮੰਨਦਾ, ਹੁਣ ਘਰੇ ਬੇਬੇ ਨੂੰ ਤਾਂ ਦੇਖਣਾ ਹੁੰਦਾ, ਹੋਰ ਵੀ ਸੌ ਕੰਮ ਨੇ।
ਯਾਰ ਤੇਰੇ ਤੋਂ ਤਾਂ ਨਾ ਤੇਰੀ ਬੇਬੇ ਨਹੀਂ ਸਮਝਦੀ ਹੈਗੀ, ਮੈਂ ਹੀ ਪਾਗਲ ਆਂਗੀ ਜਿਹੜੀ ਆ ਕੇ ਖੜ ਜਾਂਦੀ ਹੈਗੀ ਇੱਥੇ।
ਯਾਰ ਕਮਾਲ ਦੀ ਗੱਲ ਹੈ, ਹੁਣ ਬੇਬੇ ਕੰਨੀ ਮੈਂ ਦੇਖਣਾ ਹੀ ਆ, ਹੋਰ ਕੌਣ ਦੇਖੂਗਾ ਬੇਬੇ ਨੂੰ?
ਚੱਲ ਠੀਕ ਹੈ ਯਾਰ, ਜੇ ਤੈਨੂੰ ਇੰਨਾ ਹੀ ਆ ਨਾ, ਆਪਦੀ ਤੂੰ ਬੇਬੇ ਨੂੰ ਹੀ ਸਾਂਭ ਲਾ, ਮੈਂ ਚੱਲੀ ਆ।
ਉਹ ਲੈ ਯਾਰ, ਹੁਣ ਤੂੰ ਮੈਨੂੰ ਪਿਆਰ ਨਹੀਂ ਕਰਦੀ ਦੱਸ? ਊਂ ਹੀ ਰੁੱਸ ਕੇ ਬਹਿ ਜਾਂਦੀ ਹੈ।
ਜੇ ਪਿਆਰ ਕਰਦੀ ਆ ਤਾਂ ਹੀ ਖੜੀ ਸੀ ਇੰਨੀ ਠੰਡ 'ਚ ਇੱਥੇ।
ਤੇਰਾ ਤਾਂ ਹੁਣੀ ਆਹ ਹਾਲ ਹੈ, ਜੇ ਮੇਰਾ ਕੱਲ੍ਹ ਨੂੰ ਵਿਆਹ ਹੋ ਗਿਆ ਫਿਰ ਕੀ ਕਰੇਂਗੀ?
ਵਿਆਹ ਹੋ ਵੀ ਤੇਰਾ, ਭੁੱਲ ਜਾ। ਨਾਲੇ ਤੇਰਾ ਤਾਂ ਵਿਆਹ ਹੋ ਹੀ ਨਹੀਂ ਸਕਦਾ, ਜੇ ਹੋਣਾ ਹੁੰਦਾ ਨਾ ਕਦੋਂ ਦਾ ਹੋ ਜਾਂਦਾ।
ਉਹ ਮੈਂ ਕਿਹੜਾ ਕਰਾਉਣ ਲੱਗਿਆ, ਨਾਲੇ ਅੱਜ ਤਾਂ ਹੁਣ ਤੇਰੇ ਲੇਖੇ ਲੱਗੀ ਹੋਈ ਹੈ।
ਆ ਬਣੀ ਨਾ ਗੱਲ।
ਹੋਰ ਚੱਲ ਊਂ ਹੀ ਨਾ ਗੁੱਸੇ ਹੋਇਆ ਕਰ, ਆ ਤੈਨੂੰ ਬਾਜ਼ਾਰ 'ਚ ਕੋਈ ਸਮਾਨ ਸਮੂਨ ਦਵਾਨਾ। ਕੀ ਕੀ ਲਏਂਗੀ ਫਿਰ ਅੱਜ?
ਠੀਕ ਹੈ, ਚੱਲ ਦੇਖਦੇ ਹਾਂ। ਪਹਿਲਾਂ ਤਾਂ ਨਾ ਮੈंने ਸੂਟ ਲੈਣੇ ਨੇ ਦੋ ਚਾਰ ਵਧੀਆ ਵਧੀਆ ਜੇ।
ਇੱਕ ਤਾਂ ਤੇਰੇ ਸੂਟ ਹੀ ਨਹੀਂ ਪੂਰੇ ਹੁੰਦੇ ਆ, ਹੋਰ ਵੀ ਲੈ ਲਿਆ ਕਰ ਕੁਛ।
ਤੇ ਫਿਰ ਹੋਰ ਕੌਣ ਦਵਾਊਗਾ, ਦੱਸਿਓ ਮੈਨੂੰ।
ਉਹ ਮੈਂ ਕਦੋਂ ਮਨਾ ਕੀਤਾ, ਲੈ ਲਈ ਜੋ ਕੁਛ ਲੈਣਾ।
ਕਿੰਨਾ ਚੰਗਾ ਮਨੀ। ਚੱਲ ਆ ਤਾਂ ਵਧੀਆ ਕੀਤਾ ਜਿਹੜੇ ਤੂੰ ਇਕੱਠੀ ਤਿੰਨ ਸੂਟ ਲਿਆਈ।
ਇਹ ਛੱਟ ਜਾਂਦੇ ਆ ਖੰਡਿਆਰ ਪਾ ਕੇ, ਐ ਨਹੀਂ ਵੀ ਇਹਨਾਂ ਨੂੰ ਅੱਗ ਲਾ ਜਾਂ ਸੁੱਕਣੇ ਪਾ ਜਾਂ। ਪਤਾ ਨਹੀਂ ਕਿੱਧਰ ਨਿਕਲ ਗਈ ਸਵੇਰ ਦੀ। ਆ ਗਏ ਮਹਾਰਾਜ ਜੀ?
ਕਿਉਂ, ਕੀ ਹੋ ਗਿਆ?
ਕਿੱਧਰ ਗਈ ਤੂੰ?
ਮੈਂ ਕਿੱਥੇ ਜਾਣਾ, ਇੱਥੇ ਹੀ ਸੀਗੀ ਨਾ। ਐ ਬੋਲਦੇ ਹੋ, ਕੀ ਗੱਲ?
ਉਹ ਇਹਨਾਂ ਨੂੰ ਵੀ ਸਾਂਭ ਲਿਆ ਕਰ।
ਫੇਰ ਕੀ ਹੋ ਗਿਆ ਜੇ ਤੁਸੀਂ ਸੁੱਕਣੇ ਪਾਤੇ, ਕਿਹੜਾ ਹੱਥ ਟੁੱਟ ਗਏ?
ਹੱਥ ਨਹੀਂ ਟੁੱਟ ਗਏ, ਉੱਥੇ ਪਾਇਆ ਪਿਆ ਗੰਦ ਇੰਨਾ ਵੀ ਮਾੜਾ ਮੋਟਾ ਇਹਨਾਂ ਨੂੰ ਸੁੱਕਣੇ ਪਾ ਦੇ।
ਹਾਂ ਚੱਲ ਕਿਧਰੇ ਨੀ ਕੁਛ ਹੁੰਦਾ। ਅੱਗੇ ਤਾਂ ਜਿਵੇਂ ਤੁਸੀਂ ਕੱਪੜੇ ਸਾਰੇ ਸੁੱਕਣੇ ਪਾਉਣੇ ਹੋਗੇ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋਗੇ।
ਨਾ ਗਈ ਕਿੱਥੇ ਦੀ ਇਹ ਤਾਂ ਦੱਸ।
ਮੈਂ ਕਿੱਥੇ ਜਾਣਾ, ਇੱਥੇ ਹੀ ਸੀਗੀ।
ਇੱਥੇ ਤੀ, ਹੁਣ ਤਾਂ ਤੂੰ ਇੱਧਰੋਂ ਆ ਰਹੀ ਐ, ਇੱਥੇ ਕਿੱਥੇ ਦੀ ਤੂੰ? ਮੈਂ ਕਦੋਂ ਦਾ ਤੇਰੀ ਵੇਟ ਕਰੀ ਜਾਂਦਾ।
ਉਹ ਅੱਛਾ, ਉਹ ਤਾਂ ਸੱਚ ਆ, ਮੈਂ ਕੱਪੜੇ ਜਿਹੇ ਲੈ ਕੇ ਆਈ ਆਂਗੀ।
ਕੱਪੜੇ ਪਹਿਲਾਂ ਥੋੜੇ ਪਏ ਨੇ, ਉਹ ਤਾਂ ਤੇਥੋਂ ਸਾਂਭਦੇ ਨਹੀਂ ਹੈਗੇ।
ਪੂਰੀ ਗੱਲ ਵੀ ਸੁਣ ਲਿਆ ਕਰੋ, ਇਹ ਕੱਪੜੇ ਮੈਂ ਆਪਦੇ ਲਈ ਨਹੀਂ ਲੈ ਕੇ ਆਈ ਹੈਗੀ। ਹਾਂ, ਇਹ ਤਾਂ ਕਿਸੇ ਦੇ ਕੱਪੜੇ ਨੇਗੇ, ਸਿਲਾਈ ਕਰਨੇ ਨੇਗੇ ਮੈਂ।
ਹੋਰ ਕਿਹਦੇ ਲਈ ਲੈ ਕੇ ਆਈ ਐ? ਸਿਲਾਈ? ਤੂੰ ਸਿਲਾਈ ਕਦੋਂ ਤੋਂ ਸਿੱਖ ਗਈ?
ਚੱਲ ਹੋਰ ਕੀ, ਤੂੰ ਮੈਨੂੰ ਉਹੀ ਸਮਝਣਾ ਵਾ? ਆਪ ਤਾਂ ਤੈਂ ਡੱਕਾ ਨਹੀਂ ਤੋੜਨਾ ਕਿਸੇ ਕੰਮ ਨਾਲ, ਮੈਨੂੰ ਲੱਗ ਜੂ ਬਾਜੂ ਦਾ ਬੋਲਣ ਉਈਆਂ।
ਨਾ ਕੰਮ ਤਾਂ ਬਸ ਤੂੰ ਹੀ ਕਰਦੀ ਐ।
ਆਹੋ ਆਹੋ, ਕਿਹੜਾ ਤੇਰੇ ਨਾਲ ਮਗਜ ਭਕਾਈ ਕਰੇ, ਹੋਰ ਤੈਨੂੰ ਕੋਈ ਕੰਮ ਨਹੀਂ ਲੜਨ ਤੋਂ ਸਿਵਾਏ।
ਸਵੇਰੇ ਨਿਕਲ ਗਈ ਲਾ ਕੇ ਸੁਰਖੀ ਬਿੰਦੀ, ਪਤਾ ਨਹੀਂ ਕਿੱਥੇ ਗਈ ਤੀ ਕਿੱਥੇ ਨਾ। ਘਰ ਦਾ ਜਮੀ ਬਈ ਧਿਆਨ ਰੱਖ ਲੈ ਮਾੜਾ ਮੋਟਾ, ਦੱਸ ਤੂੰ।
ਐਕਸ਼ਨ।
ਹਾਂ ਭੈਣੇ, ਕਿਵੇਂ ਸੱਦਿਆ ਸੀ ਮੈਨੂੰ?
ਨਹੀਂ ਭੈਣੇ, ਕਿਵੇਂ ਸੱਦਣਾ ਸੀ, ਉਹੀ ਗੱਲ ਹੈ ਕਿ ਭੁੱਖੇ ਮੂਹਰੇ ਕਹਾਣੀ ਪਾਈ ਕੀ ਚਾਹੀਦਾ ਟੁੱਕ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਮੈਂ ਤੈਨੂੰ ਉਹਦੇ ਕੰਮ ਕਿਹਾ ਸੀ ਜਿਹੜਾ ਬਣੀ ਹੈ ਕੋਈ ਗੱਲ।
ਹਾਂ ਭੈਣੇ, ਗੱਲ ਤੇਰੀ ਵੀ ਸੱਚੀ ਐ, ਭੁੱਖੇ ਮੂਹਰੇ ਤਾਂ ਫਿਰ ਜਿਵੇਂ ਕਹਿੰਦੇ ਜਦੋਂ ਬਾਤ ਪਾਵਾਂਗੇ ਟੁੱਕੀ ਮੰਗੂਗਾ। ਮੈਂ ਗੱਲ ਕਰੀ ਸੀ, ਨਾਲੇ ਮੈਂ ਤੇਰੀ ਗੱਲ ਭੁੱਲ ਸਕਦੀ ਹਾਂ ਕਿਤੇ? ਤੈਨੂੰ ਲੱਗਦਾ ਵੀ ਮੈਂ ਨਹੀਂ ਗੱਲ ਕਰਦੀ। ਭੈਣੇ, ਮੈਨੂੰ ਦਿਨ ਰਾਤ ਤੇਰੇ ਘਰ ਦਾ ਰਹਿੰਦਾ ਫਿਕਰ। ਸੁਣ ਗਈ ਗੱਲ? ਗੱਲ ਮੇਰੀ ਕਈ ਥਾਵੇਂ ਚਲਾਈ ਹੋਈ ਹੈ, ਇੱਕ ਥਾਵੇਂ ਨਹੀਂ। ਤੇ ਨਾਲੇ ਉਹ ਕਹਿੰਦੇ ਸੀ ਆਥਣ ਸਵੇਰ ਹੀ ਤੈਨੂੰ ਸੁਨੇਹਾ ਦੇਵਾਂਗੇ।
ਤੇ ਮੈਂ ਤੈਨੂੰ ਹੋਰ ਕਹਿੰਦੀ ਸੀ ਇੱਕ ਗੱਲ, ਆਹ ਕੁੜੀ ਆਪਣੇ ਉਰੇ ਕੰਮ ਕਰਦੀ ਹੈਗੀ, ਜੇ ਤੂੰ ਇਹਦੇ ਨਾਲ ਗੱਲ ਕਰ ਲੈ।
ਹਾਂ। ਅੱਛਾ, ਵੀ ਇਹਦੇ ਰਿਸ਼ਤੇ ਬਾਰੇ
ਹਾਂ।
ਵੀ ਮੈਂ ਐਂ ਕਹਿੰਦੀ ਆ ਭੈਣੇ, ਗੱਲ ਤਾਂ ਮੈਂ ਕਰ ਲੂੰ, ਚੱਲ ਮੇਰਾ ਤਾਂ ਕੀ ਮੁੱਲ ਲੱਗਦਾ ਗੱਲ ਕਰਨ ਤੇ, ਵੀ ਲੋਕੀ ਐਂ ਕਹਿਣਗੇ ਵੀ ਕੰਮ ਵਾਲੀ ਨਾਲ ਹੀ ਮੁੰਡਾ ਵਿਆਹ ਤਾ।
ਨਹੀਂ ਭੈਣੇ, ਸਿਆਣਿਆਂ ਦੀ ਕਹਾਵਤ ਹੈ ਕਿ ਰਾਜੇ ਦੇ ਆਏ ਰਾਣੀ ਕਹਾਏ। ਜਦੋਂ ਹੁਣ ਮੈਨੂੰ ਪਤਾ ਹੈ ਵੀ ਮੇਰੇ ਪੁੱਤ ਨੂੰ ਰਿਸ਼ਤਾ ਤਾਂ ਹੁੰਦਾ ਨਹੀਂ, ਇੱਕ ਤਾਂ ਸਾਡੇ ਵਾਹਣ ਥੋੜ੍ਹਾ ਹੈਗਾ, ਕੀ ਕਿੱਲੇ ਅੱਧੇ ਕਿੱਲੇ ਚੋਂ ਕੱਢ ਲੂ ਅਗਲਾ ਹੈ। ਤੇ ਮੈਨੂੰ ਤਾਂ ਕੁਛ ਨਹੀਂ ਹੁੰਦਾ, ਮੈਨੂੰ ਕੋਈ ਇਤਰਾਜ਼ ਨਹੀਂ। ਤੂੰ ਜੇ ਇਹ ਮੰਨਦੀ ਹੈ ਤਾਂ ਇਸੇ ਦਾ ਰਿਸ਼ਤਾ ਕਰਾ ਦੇ, ਨਾਲੇ ਮੇਰੇ ਮਨ ਗੁੜੀ ਹੋਈ ਹੈ, ਸਿਆਣੀ ਹੈ, ਵਧੀਆ ਮੇਰੀ ਸੇਵਾ ਕਰਦੀ ਹੈ।
ਚੱਲ ਉਹ ਤਾਂ ਤੇਰੀ ਗੱਲ ਸਿਆਣੀ ਹੈਗੀ, ਤੇ ਪੁੱਛ ਲੂੰਗੀ ਮੈਂ, ਗੱਲ ਕਰ ਲੂੰਗੀ ਜੇ ਮੰਨੂਗੀ। ਤੇ ਮੈਨੂੰ ਤਾਂ ਕੀ ਦਿੱਕਤ ਹੈ ਇਸ ਗੱਲ 'ਚ, ਮੈਂ ਤਾਂ ਬਸ ਉਹੀ ਜਿਹੜੀ ਤੈਨੂੰ ਕਹੀ ਆ ਉਵੇਂ ਹੀ ਸੀਗਾ ਵੀ।
ਨਾ ਨਾ ਨਾ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ।
ਚੱਲ ਫਿਰ ਜਦੋਂ ਤੈਨੂੰ ਇਤਰਾਜ਼ ਨਹੀਂ, ਕਿਸੇ ਨੂੰ ਕੀ ਇਤਰਾਜ਼ ਹੈ ਨਾ।
ਹਾਂ, ਬਸ ਮੈਨੂੰ ਕੋਈ ਲੋਕਾਂ ਦੀ ਪਰਵਾਹ ਨਹੀਂ, ਤੂੰ ਪੁੱਛ ਲੈ ਉਹਨੂੰ ਕੁੜੀ ਨੂੰ, ਮੈਨੂੰ ਜਾਣੀ ਦੀ ਔਖੀ ਜੀ ਹੈ ਗੱਲ ਕਰਨੀ।
ਨਾ ਮੈਂ ਹੁਣ ਆਈ ਹੋਈ ਹੈ ਕੁੜੀ ਅੱਜ ਉਹ?
ਹਾਂ ਹਾਂ, ਇੱਥੇ ਕੰਮ ਕਰਦੀ ਹੋਊਗੀ।
ਅੱਛਾ ਠੀਕ ਹੈ, ਨਾ ਕੋਈ ਨਾ ਪੁੱਛ ਲਾਂਗੇ ਭੈਣੇ ਜੇ ਤੈਨੂੰ ਮਨਜ਼ੂਰ ਹੈ।
ਤੇ ਕੈਂਚੀਆਂ ਤੂੰ ਉੱਥੇ ਉੱਪਰ ਘਰੇ ਉੱਤਰ ਗਈ।
ਕੌਣ?
ਚੰਗਾ ਬੇਬੇ, ਮੈਂ ਚੱਲਦੀ ਹਾਂ, ਰੋਟੀ ਬਣਾਤੀ ਤੇ ਭਾਂਡੇ ਮਾਂਜਤੇ ਆ।
ਨਹੀਂ ਚੱਲਦੇ ਆ ਪੁੱਤ ਆਪਾਂ, ਮੈਂ ਵੀ ਚੱਲਦੀ ਤੇਰੇ ਨਾਲ। ਚੰਗਾ ਭੈਣੇ, ਫੇਰ ਮਾਰੂੰ ਗੇੜਾ ਮੈਂ ਤੇਰੇ ਕੋਲ।
ਚੰਗਾ ਭੈਣੇ,
ਕੋਈ ਨਾ ਫਿਕਰ ਨਾ ਕਰੀ।
ਚੰਗਾ।
ਚੱਲ ਪੁੱਤ ਖੋਲ ਬਾਹਰ। ਫਿਰ ਤੜਕੇ ਕੈ ਕੁ ਵਜੇ ਆ ਜਾਂਦੀ ਆ ਪੁੱਤ ਤੂੰ?
ਆਂਟੀ, ਮੈਂ 7 ਵਜੇ ਹੀ ਆ ਜਾਂਦੀ ਹਾਂ।
ਚੱਲ ਵਧੀਆ ਪੁੱਤ, ਨਾਲੇ ਇਹਦੀ ਵਿਚਾਰੀ ਦੀ ਸੇਵਾ ਹੋ ਜਾਂਦੀ ਆ।
ਹਾਂਜੀ।
ਹੈ ਨਾ, ਜਿਵੇਂ ਕਹਿੰਦੇ ਤਾਂ ਕੰਮ ਹੀ ਕਰਨਾ ਹੈਗਾ।
ਹਾਂਜੀ।
ਕਿਤੇ ਹੋਇਆ। ਨਾਲੇ ਮੈਂ ਤੈਨੂੰ ਇੱਕ ਗੱਲ ਪੁੱਛਦੀ ਸੀ।
ਹਾਂਜੀ ਆਂਟੀ।
ਤੇ ਮੈਨੂੰ ਪਤਾ ਲੱਗਿਆ ਵੀ ਤੇਰਾ ਐਂ ਕਰਕੇ ਤਲਾਕ ਜਾ ਹੋਇਆ ਹੋਇਆ।
ਹਾਂਜੀ।
ਪੁੱਤ ਟਾਈਮ ਤਾਂ ਕੱਢਣਾ ਹੀ ਪੈਂਦਾ ਹੈ ਨਾ।
ਹਾਂਜੀ।
ਜ਼ਿੰਦਗੀ ਹੈ, ਜਿਉਣਾ ਤਾਂ ਪੈਂਦਾ ਹੀ ਹੈ।
ਹਾਂਜੀ।
ਇਹਨਾਂ ਦੇ ਮੁੰਡੇ ਨੂੰ ਜੇ ਮੈਂ ਤੇਰਾ ਰਿਸ਼ਤਾ ਕਰਾਵਾਂ, ਤੈਨੂੰ ਕਿਵੇਂ ਲੱਗਦਾ?
ਇਹਨਾਂ ਦੇ ਮੁੰਡੇ ਨੂੰ ਜੀ?
ਹਾਂ, ਬਲਾਈ ਸਿਆਣਾ ਹੈ ਮੁੰਡਾ, ਨਸ਼ਾ ਨਹੀਂ ਪੱਤਾ ਨਹੀਂ ਪੁੱਤ, ਕੰਮ ਕਰਦਾ ਵਧੀਆ, ਕਬੀਲਦਾਰ ਬੰਦੇ ਨੇ।
ਮੈਂ ਹਾਂਜੀ, ਮੁੰਡਾ ਤਾਂ ਜੀ ਸਿਆਣਾ ਆ।
ਹਾਂ।
ਤੁਸੀਂ ਮੇਰੀ ਭੂਆ ਨਾਲ ਗੱਲ ਕਰ ਲਿਓ ਜੀ।
ਹਾਂ, ਇਹ ਵੀ ਗੱਲ ਤੇਰੀ ਸਿਆਣੀ ਹੈ। ਚੱਲ ਮੈਂ ਤੇਰੀ ਭੂਆ ਨਾਲ ਕਰੂੰਗੀ ਗੱਲ, ਨਾਲੇ ਇੱਕ ਵਾਰੀ ਤੂੰ ਵੀ ਆਪਦੇ ਚਿੱਤ ਨੂੰ ਠੋਰ ਲਈ ਸਮਾਰ ਕੇ, ਠੀਕ ਹੈ ਨਾ?
ਉਹ ਤਾਂ ਕੋਈ ਨਹੀਂ ਆਂਟੀ, ਤੁਸੀਂ ਇੱਕ ਵਾਰੀ ਭੂਆ ਨਾਲ ਹੀ ਗੱਲ ਕਰਕੇ ਦੇਖ ਲਿਓ, ਜਿਵੇਂ ਉਹਨਾਂ ਨੂੰ ਠੀਕ ਲੱਗੂਗਾ।
ਹਾਂ। ਹੋਰ ਨਾਲੇ ਆਏ ਆ ਵਿਚਾਰੀ ਇਹ ਵੀ ਬਾਹਲੀ ਔਖੀ ਹੈ ਦੇਖ ਤੇਰੀ ਆਂਟੀ, ਹਨਾ?
ਹਾਂਜੀ, ਬੇਬੇ ਤਾਂ ਬਹੁਤ ਔਖੀ ਆ।
ਹੋਰ ਨਾਲੇ ਆਉਂਦੀ ਹੋਈ ਰਾਣੀ ਆ ਪੁੱਤ ਤੂੰ, ਸਾਰੇ ਕਾਸੇ ਦੀ ਜਿਵੇਂ ਕਹਿੰਦੇ ਸਹੂਲਤ ਹੈ ਘਰੇ, ਕੀ ਘਾਟਾ ਕਾਸੇ ਦਾ, ਕੋਈ ਘਾਟਾ ਨਹੀਂ ਹੈਗਾ।
ਕਿਵੇਂ ਬੇਬੇ, ਠੀਕ ਹੈ ਹੁਣ?
ਹਾਂ ਠੀਕ ਆ ਭਾਈ, ਵਧੀਆ।
ਰੋਟੀ ਖਾ ਲਈ ਸੀ?
ਰੋਟੀ ਤਾਂ ਖਾ ਲਈ ਪੁੱਤ, ਅੱਜ ਤਾਂ ਮੈਂ ਚੌ ਚੌ ਚ ਇੱਕ ਰੋਟੀ ਵੱਧ ਹੀ ਖਾ ਗਈ, ਤੇ ਮੈਨੂੰ ਖੁਸ਼ੀ ਵਾਲੀ ਹੋਈ ਪਈ ਹੈ।
ਕਿਉਂ ਬੇਬੇ, ਅੱਜ ਕੀ ਲੱਭ ਗਿਆ ਤੈਨੂੰ?
ਵੇ ਪੁੱਤ, ਲੱਭਿਆ ਕੁਛ ਨਹੀਂ, ਹੁਣ ਤਾਂ ਨਾ ਤੂੰ ਵੀ ਕੋਈ ਮੂੰਹ ਮਿੱਠਾ ਕਰਨ ਵਾਲੀ ਗੱਲ ਕਰ ਹੁਣ ਤਾਂ।
ਬੇਬੇ ਕੀ ਬੁਝਾਰਤਾਂ ਹੀ ਪਾਈ ਜਾਂਦੀਆਂ, ਮੈਨੂੰ ਸਿੱਧਾ ਸਿੱਧਾ ਦੱਸ ਗੱਲ ਕੀ ਹੈ।
ਮੈਂ ਤੇਰੇ ਰਿਸ਼ਤੇ ਦੀ ਗੱਲ ਤੋਰ ਲਈ, ਹਾਂ ਕਰਤੀ ਬਸ।
ਰਿਸ਼ਤੇ ਦੀ ਗੱਲ, ਉਹ ਵੀ ਮੇਰੇ? ਕੌਣ ਮੰਨ ਗਿਆ ਬੇਬੇ?
ਲੈ ਲੈ ਦੱਸ, ਕਹਿੰਦਾ ਕੌਣ ਮੰਨ ਗਿਆ। ਬਸ ਹੁਣ ਤਾਂ ਤੂੰ ਤਿਆਰੀ ਕਰ ਲੈ, ਮੈਂ ਤਾਂ ਤੈਨੂੰ ਦੱਸਤਾ।
ਬੇਬੇ ਤਿਆਰੀ ਦੀ ਗੱਲ ਤਾਂ ਠੀਕ ਹੈ, ਪਰ ਦੱਸ ਤਾਂ ਦੇ ਕਿੱਥੇ ਗੱਲ ਤੋਰੀ ਹੈ। ਪਹਿਲਾਂ ਤਾਂ ਕੋਈ ਮੰਨਿਆ ਨਹੀਂ, ਇੰਨਾ ਟਾਈਮ ਹੋ ਗਿਆ।
ਵੀ ਗੱਲ ਨਹੀਂ ਤੋਰੀ, ਹੁਣ ਤਾਂ ਮੈਂ ਗੱਲ ਪੱਕੀ ਕਰਤੀ। ਆ ਕੁੜੀ ਨਹੀਂ ਆਪਣੇ ਆਉਂਦੀ ਕੰਮ ਕਰਦੀ ਹੈ ਜਿਹੜੀ?
ਕੰਮ ਵਾਲੀ?
ਹਾਂ।
ਹਾਂ ਫੇਰ?
ਇਹਦੇ ਨਾਲ ਤੇਰਾ ਰਿਸ਼ਤਾ ਤੈਅ ਕਰਤਾ ਮੈਂ।
ਲੈ ਬੇਬੇ ਕਮਾਲ ਦੀ ਗੱਲ ਹੈ ਨਾ, ਹੁਣ ਮੈਂ ਕੰਮ ਵਾਲੀ ਨਾਲ ਵਿਆਹ ਕਰਾਉਂਗਾ, ਨਾਲੇ ਲੋਕ ਕੀ ਕਹਿਣਗੇ? ਮੈਂ ਨਹੀਂ ਕਰਾਉਂਦਾ ਕਰਾਉਂਦਾ ਵਿਆਹ।
ਲੈ ਅਕੇ ਮੈਂ ਵਿਆਹ ਨਹੀਂ ਕਰਾਉਂਦਾ, ਕਿਉਂ ਕਾਹਤੋਂ ਨਹੀਂ? ਮੇਰੀ ਗੱਲ ਸੁਣ ਵੇ, ਕੀ ਹੋਇਆ ਉਹਨੂੰ? ਇੰਨੀ ਸਿਆਣੀ ਕੁੜੀ ਹੈਗੀ, ਇੰਨੀ ਮੇਰੀ ਸੇਵਾ ਕਰਦੀ ਹੈ, ਸਾਰਾ ਘਰ-ਬਾਰ ਸੰਭਾਲਦੀ ਹੈ, ਰੋਟੀ ਟੁੱਕ ਤੇਰਾ ਪਕਾ ਕੇ ਧਰ ਕੇ ਜਾਂਦੀ ਹੈ, ਕੱਪੜੇ ਲੀੜੇ ਧੋਂਦੀ ਹੈ, ਕੀ ਮਾੜਾ ਇਹਦੇ ਵਿੱਚ?
ਫਿਰ ਵਧੀਆ ਗੱਲ, ਕੰਮ ਤਾਂ ਕਰੀ ਜਾਂਦੀ, ਅੱਗੇ ਵੀ ਕਰੀ ਜਾਊਗੀ ਨਾ। ਵਿਆਹ ਕਰਾਉਣ ਨੂੰ ਦੱਸ ਕੀ ਹੋਇਆ?
ਨਾ ਪੁੱਤ, ਵਧੀਆ ਹੈਗੀ, ਮੈਂ ਸਾਰੀ ਜ਼ਿੰਮੇਵਾਰੀ ਸੰਭਾਲ ਦੂੰ ਉਹਨੂੰ। ਨਾਲੇ ਲੋਕਾਂ ਦਾ ਕੀ ਹੈ, ਲੋਕ ਤਾਂ ਜੇ ਹਵਾ ਥੰਮੇ ਤਾਂ ਦੁਨੀਆ ਥੰਮੇ।
ਬੇਬੇ ਜੋ ਮਰਜ਼ੀ ਕਹੀ ਜਾ, ਮੇਰਾ ਤਾਂ ਅੱਜ ਵੀ ਜਵਾਬ ਹੈ ਤੇ ਕੱਲ ਵੀ ਜਵਾਬ ਹੈ, ਮੈਂ ਨਹੀਂ ਕਰਾਉਂਦਾ ਵਿਆਹ ਨੂੰ।
ਆਹੋ, ਤੈਂ ਕਾਹਨੂੰ ਵਿਆਹ ਕਰਾਉਣਾ ਹੈਗਾ? ਤੇਰੇ ਭਾਦੀ ਤਾਂ ਬਸ ਮਰਦੀ ਹੈ ਮਰੇ ਬੁੜੀ ਭਰਾ, ਮੈਥੋਂ ਲੈਣਾ ਵੀ ਕੀ ਹੈ? ਤੂੰ ਆਪਦੀਆਂ ਮਰਜ਼ੀਆਂ ਕਰ।
ਬੇਬੇ ਗੱਲ ਮਰਜ਼ੀ ਨਹੀਂ ਹੈਗੀ, ਘੱਟੋ ਘੱਟ ਜੋੜ ਮੇਲ ਤਾਂ ਹੋਵੇ ਨਾ ਕੋਈ ਨਾ ਕੋਈ।
ਜੋੜ ਮੇਲ ਕਿਉਂ ਨਹੀਂ ਪੁੱਤ? ਮੇਰੀ ਗੱਲ ਸੁਣ, ਅੱਗੇ ਕਿੰਨੇ ਕੁ ਰਿਸ਼ਤੇ ਤੇਰੇ ਬਾਰੇ ਕਿਹਨੇ ਹਾਂ ਕਰਤੀ? ਬਹੁਤ ਆ ਕੇ ਮੁੜ ਗਏ, ਬਹੁਤ ਆ ਕੇ ਮੁੜ ਗਏ। ਕਿ ਕੋਈ ਖੜਿਆ ਆਪਣੇ? ਕੋਈ ਖੜਦਾ ਵੀ ਨਹੀਂ। ਹੋਰ ਅੱਧਾ ਕਿੱਲਾ ਤੇਰੇ ਕੋਲੇ ਬਾਹਣਾ ਦਾ, ਕੌਣ ਕਰੂਗਾ ਤੈਨੂੰ ਰਿਸ਼ਤਾ? ਇਹ ਤਾਂ ਇਹਨੂੰ ਸਹਾਰੇ ਦੀ ਲੋੜ ਹੈ, ਉਧਰੋਂ ਆਪਾਂ ਨੂੰ ਲੋੜ ਹੈ। ਮੈਂ ਤਾਂ ਕਹਿਤਾ ਵੀ ਭਾਈ ਹਾਂ ਅਸੀਂ ਲੈ ਲਾਂਗੇ।
ਦੇਖ ਲੈ ਬੇਬੇ, ਮੇਰਾ ਤਾਂ ਨਹੀਂ ਚਿੱਤ ਮੰਨਦਾ।
ਤੇਰਾ ਤਾਂ ਕਦੇ ਚਿੱਤ ਮੰਨੇ ਹੀ ਨਹੀਂ। ਮੇਰੀ ਕਹੀ ਗੱਲ ਤਾਂ ਤੈਨੂੰ ਬੁਰੀ ਓ ਲੱਗਦੀ ਹੈ, ਤੈਂ ਕਦੇ ਮੰਨੀ ਨਹੀਂ ਮੇਰੀ ਕਹੀ ਗੱਲ ਤਾਂ।
ਬੇਬੇ ਤੂੰ ਕਿਉਂ ਨਹੀਂ ਸਮਝਦੀ? ਚੱਲ ਠੀਕ ਹੈ, ਜਿਵੇਂ ਤੈਨੂੰ ਠੀਕ ਲੱਗੇ ਕਰ ਲੈ।
ਮੰਨ ਤਾਂ ਜਾਊਗਾ, ਪਰ ਮੰਨੂਗਾ ਹੌਲੀ ਹੌਲੀ। ਬਸ ਹੁਣ ਤਾਂ ਕਹਿ ਗਿਆ, ਜਿਵੇਂ ਤੈਨੂੰ ਠੀਕ ਲੱਗੇ ਕਰ ਲੈ।
ਇੱਕ ਤਾਂ ਇਹ ਮੱਥੇ ਲੱਗ ਜਾਂਦਾ ਸੰਦੀ। ਚੱਲ
ਹਾਂ, ਤੂੰ ਕਿੱਧਰ ਹੁਣ?
ਤੂੰ ਨਾ ਕਦੇ ਟੱਲੀ ਮੈਨੂੰ ਟੋਕਣੋਂ ਹੈ, ਜਿੱਥੇ ਕਿੱਥੇ ਜਾਵਾਂ ਪਹਿਲਾਂ ਤੂੰ ਨੰਨਾ ਮਾਰਿਆ ਕਰ ਹਰੇਕ ਕੰਮ 'ਚ ਮੇਰੇ।
ਨਹੀਂ, ਮੈਂ ਨੀ ਟੋਕੂ, ਹੋਰ ਟੋਕੂ ਕੌਣ? ਬੰਦਾ ਤੇਰਾ ਮੈਂ ਆਖਰ ਨੂੰ।
ਮੈਨੂੰ ਵੀ ਪਤਾ ਮੈਂ ਨਿਆਣੀ ਨਹੀਂ ਹੈਗੀ ਵੀ ਤੂੰ ਮੇਰਾ ਬੰਦਾ ਕਿ ਨਹੀਂ ਹੈਗਾ, ਹੋਰ ਹੀ ਲੱਗ ਜੋ ਉਹਦੇ ਪਤੰਗ ਮਾਰਨਾ।
ਹੋਰ ਤੇਰੀ ਹੁਣ ਬਾਗਡੋਰ ਛੱਡਦਾ ਮੈਂ।
ਮੇਰੀ ਗੱਲ ਸੁਣ ਲੈ, ਕੋਈ ਨਾ ਕੰਮ ਕਾਰ ਕਰ ਲੈ ਤੂੰ ਵੀ, ਹੈ ਘਰ ਦੀ ਸਾਰੀ ਜ਼ਿੰਮੇਵਾਰੀ ਤਾਂ ਮੈਂ ਚੱਕ ਰੱਖੀ ਆ, ਤੂੰ ਅੱਜ ਤੱਕ ਕਰਿਆ ਕੋਈ ਕੰਮ? ਹੈ ਲੈਣਾ ਦੇਣਾ ਤਾਂ ਸਾਰਾ ਮੈਂ ਆਪ ਕਰਾਂ ਨਾ ਕਰਾਂ, ਬਸ ਤੈਨੂੰ ਤਾਂ ਬੋਲਣ ਦਾ ਬਹਾਨਾ ਚਾਹੀਦਾ।
ਨਾ ਤੂੰ ਹੀ ਕਰਦੀ ਆ ਸਾਰਾ ਕੁਝ, ਮੈਂ ਕਾਹਨੂੰ ਕਰਦਾ?
ਆ ਬੰਨੇ ਤੇਰੇ ਮੂਹਰੇ ਹੱਥ, ਮੈਥੋਂ ਹੀ ਤੇਰੇ ਨਾਲ ਪਕਾਈ ਵੱਸਦੀ ਹੈਗੀ। ਹਾਂ
ਪਕਾਈ ਨਹੀਂ ਵੱਜਦੀ, ਪਤਾ ਨਹੀਂ ਕੀ ਕਰਦੀ ਫਿਰਦੀ ਐ, ਸਵੇਰੇ ਲੰਘ ਜਾਂਦੀ ਐ, ਨਾ ਕੋਈ ਦੱਸੇ ਨਾ ਕਰੇ।
ਲੈ ਆਹ ਖੜਾ, ਅੱਜ ਮੇਰੇ ਆਉਣ ਤੋਂ ਪਹਿਲਾਂ ਹੀ ਖੜ ਗਿਆ, ਕੀ ਗੱਲ?
ਉਹ ਗੱਲ ਹੀ ਐਵੇਂ ਦੀ ਸੀ, ਹੁਣ ਤਾਂ ਚਾਅ ਹੀ ਬੜਾ ਚੜਿਆ ਤੈਨੂੰ ਦੱਸਣ ਦਾ, ਮੈਂ ਪਹਿਲਾਂ ਹੀ ਆ ਗਿਆ ਅੱਜ।
ਅੱਛਾ, ਇਹੋ ਜਿਹੀ ਕਿਹੋ ਜਿਹੀ ਗੱਲ ਹੈ?
ਲੈ ਹੁਣ ਤੂੰ ਤਿਆਰ ਹੋ ਜਾ ਲੱਡੂ ਖਾਣ ਲਈ।
ਮਤਲਬ ਮੈਂ ਸਮਝੀ ਨਹੀਂ।
ਉਹ ਮੇਰਾ ਰਿਸ਼ਤਾ ਹੋ ਗਿਆ।
ਸ਼ਰਮ ਤਾਂ ਨਹੀਂ ਆਉਂਦੀ? ਬੜਾ ਖੁਸ਼ ਹੋ ਕੇ ਦੱਸ ਰਿਹਾ ਮੈਨੂੰ ਹੈ ਕਿ ਰਿਸ਼ਤਾ ਹੋ ਗਿਆ। ਏਦਾਂ ਕਿੱਦਾਂ ਰਿਸ਼ਤਾ ਹੋ ਗਿਆ? ਕਹਿ ਦੇ ਮਨੀ ਵੀ ਇਹ ਗੱਲ ਝੂਠ ਆ, ਇਹ ਸੱਚ ਨਹੀਂ ਹੋ ਸਕਦੀ।
ਉਹ ਇਹ ਗੱਲ ਝੂਠ ਨਹੀਂ ਹੈਗੀ, ਸੱਚ ਹੈ, ਨਾਲੇ ਸੱਚ ਤੈਨੂੰ ਮੰਨਣਾ ਹੀ ਪੈਣਾ।
ਏਦਾਂ ਕਿੱਦਾਂ ਮੰਨ ਲਵਾਂ? ਦੇਖ ਮਨੀ, ਤੈਨੂੰ ਪਤਾ ਨਾ ਕਿ ਮੈਂ ਤੈਨੂੰ ਹੀ ਪਿਆਰ ਕਰਦੀ ਆ, ਤੇਰੇ ਲਈ ਤਾਂ ਮੈਂ ਜਾਨ ਵੀ ਦੇ ਸਕਦੀ ਆ, ਜੋ ਮਰਜ਼ੀ ਹੋ ਜਾਵੇ, ਮੈਂ ਤੇਰਾ ਵਿਆਹ ਨਹੀਂ ਹੋਣ ਦੇਣਾ। ਸੁਣ ਲੈ ਮੇਰੀ ਗੱਲ।
ਉਹ ਯਾਰ ਮੈਂ ਕਿੱਥੇ ਕਰਾ ਕੇ ਰਾਜੀ ਆ, ਉਹ ਤਾਂ ਬੇਬੇ ਲੈ ਕੇ ਬਹਿ ਗਈ ਬਸ ਇੱਕ ਗੱਲ ਨੂੰ।
ਜਦ ਦੇਖੋ ਬੇਬੇ ਬੇਬੇ ਬੇਬੇ, ਮੈਂ ਤੇਰੀ ਜ਼ਿੰਦਗੀ 'ਚ ਕੋਈ ਮਾਇਨੇ ਨਹੀਂ ਰੱਖਦੀ। ਮੇਰਾ ਕੀ ਆ? ਜੇ ਤੈਨੇ ਵਿਆਹ ਹੀ ਕਰਾਉਣਾ ਸੀ ਤਾਂ ਫਿਰ ਤੂੰ ਉਹਦੀ ਜਵਾਬ ਦੇ ਦਿੰਦਾ ਨਾ, ਮੈਨੂੰ ਕਿਉਂ ਲਾਰੇ 'ਚ ਰੱਖਿਆ?
ਉਹ ਯਾਰ ਮੈਂ ਮੰਨਦਾ ਤੂੰ ਵੀ ਜ਼ਰੂਰੀ ਹੈ ਮੈਨੂੰ, ਪਰ ਹੁਣ ਬੇਬੇ ਵੀ ਤਾਂ ਜ਼ਰੂਰੀ।
ਰਹਿਣ ਦੇ ਮਣੀ, ਜੇ ਮੈਂ ਜ਼ਰੂਰੀ ਹੁੰਦੀ ਨਾ ਤਾਂ ਰਿਸ਼ਤੇ ਨੂੰ ਹਾਂ ਨਹੀਂ ਕਰਦਾ ਸੀ ਤੂੰ।
ਉਹ ਯਾਰ ਹੁਣ ਮੈਂ ਕਰਾਂ ਤਾਂ ਕਰਾਂ ਕੀ, ਮੈਂ ਤਾਂ ਵਿਚਾਲੇ ਫਸ ਗਿਆ।
ਤੂੰ ਕੁਛ ਨਾ ਕਰ, ਠੀਕ ਆ? ਜੋ ਕੁਛ ਕਰਨਾ ਮੈਂ ਆਪੇ ਕਰ ਲੈਣੀ ਆ। ਮੈਂ ਲੱਗੀ ਆ ਮਰਨ, ਮੇਰੇ ਭੋਗ ਤੇ ਆ ਜੀ।
ਉਹ ਗੱਲ ਤਾਂ ਸੁਣ ਲੈ ਯਾਰ, ਕਿਉਂ ਮਰਨ ਵਾਲੀਆਂ ਗੱਲਾਂ ਕਰਦੀ ਐ ਤੂੰ?
ਫਿਰ ਹੋਰ ਕੀ ਕਰਾਂ ਜੇ ਉਹਨੇ ਛੱਡਿਆ ਕੁਛ ਤਾਂ?
ਉਹ ਚੱਲ ਕੋਈ ਨਾ, ਇੱਕ ਵਾਰ ਬੇਬੇ ਨੂੰ ਹਾਂ ਕਰੀਏ, ਮੈਂ ਕਰਦਾ ਕੋਈ ਗੱਲ, ਲੱਭਦਾ ਕੋਈ ਹੱਲ ਇਹਦਾ।
ਕੋਈ ਹਾਲ ਨਹੀਂ ਮਿਲਣਾ ਤੈਨੂੰ।
ਨਾ ਤੂੰ ਤਾਂ ਇਹ ਗੱਲਾਂ ਸਾਰੀਆਂ ਕਹੀ ਜਾਨੀ ਹੈ ਯਾਰ, ਤੂੰ ਛੱਡਿਆ ਆਪਦੇ ਘਰ ਵਾਲਾ ਮੇਰੇ ਪਿੱਛੇ। ਜੇ ਐਡੀ ਗੱਲ ਹੈ ਨਾ, ਤੂੰ ਵੀ ਲੈ ਸਟੈਂਡ, ਚੱਲ ਮੇਰੇ ਨਾਲ, ਛੱਡ ਉਹਨੂੰ।
ਛੱਡ ਦਿੰਨੀ ਆ, ਕਿੱਡੀ ਕੁ ਗੱਲ ਹੈ।
ਨਾ ਤੂੰ ਤਾਂ ਛੱਡ ਦੇਂਗੀ ਤੇ ਉਹ ਨਾ ਇਤਰਾਜ਼ ਕਰੂਗਾ ਫਿਰ।
ਇਤਰਾਜ਼ ਉਹ ਵੀ ਉਹ ਬੁੱਝ ਜੇ ਨੂੰ, ਉਹਨੂੰ ਮੈਂ ਸਮਝਦੀ ਕੀ ਆ? ਦੇਖ ਮਣੀ, ਤੈਨੂੰ ਮੈਂ ਦਿਲੋਂ ਪਿਆਰ ਕੀਤਾ ਤੇ ਤੈਨੂੰ ਮੈਂ ਕਿਸੇ ਵੀ ਕੀਮਤ ਤੇ ਖੋਣਾ ਨਹੀਂ ਚਾਹੁੰਦੀ। ਮੈਂ ਤੇਰੇ ਨਾਲ ਜਾਣ ਨੂੰ ਤਿਆਰ ਹਾਂ।
ਚੱਲ ਜੇ ਆਹ ਗੱਲ ਹੈ ਨਾ, ਜੇ ਤੂੰ ਮੇਰੇ ਪਿੱਛੇ ਸਟੈਂਡ ਲੈ ਸਕਦੀ ਹੈ ਨਾ, ਮੈਂ ਵੀ ਤੇਰੇ ਨਾਲ ਹੀ ਖੜਾ। ਪਰ ਇੰਨਾ ਸੌਖਾ ਨਹੀਂ ਹੈਗਾ ਇਹ, ਆਪਾਂ ਨੂੰ ਕੋਈ ਨਾ ਕੋਈ ਸਕੀਮ ਲਾਉਣੀ ਪਊਗੀ।
ਚੱਲ ਠੀਕ ਹੈ, ਜਿੱਦਾਂ ਤੈਨੂੰ ਸਹੀ ਲੱਗੇ। ਨਾਲੇ ਸੁਣ, ਤੈਨੂੰ ਆਹੀ ਥਾਂ ਮਿਲੀ ਸੀ ਮਿਲਣ ਲਈ, ਹੋਰ ਕੋਈ ਜਗ੍ਹਾ ਨਹੀਂ ਮਿਲੀ?
ਉਹ ਆਸ਼ਿਕ ਝਾੜੀਆਂ 'ਚ ਹੀ ਮਿਲਦੇ ਹੁੰਦੇ ਆ।
ਹਾਂ, ਬੜਾ ਪਤਾ। ਹਾਂ, ਆਉਂਦੀ ਹੈ ਤੁਰੀ, ਇਹਨੂੰ ਤਾਂ ਮੈਂ ਦੱਸਦੀ ਆ ਪਤਾ।
ਇਹ ਕੀ ਬਦਤਮੀਜੀ ਆ?
ਬਦਤਮੀਜੀ? ਬਦਤਮੀਜੀ ਨੂੰ ਮੈਂ ਤੇਰੇ ਨਾਲ ਕੀ ਕੀਤਾ?
ਸਿੱਧੀ ਨਹੀਂ ਤੁਰ ਸਕਦੀ ਸੀ?
ਓ ਹੈਲੋ, ਮੈਂ ਤਾਂ ਨਾ ਸਿੱਧੇ ਹੀ ਤੁਰਦੇ ਸੀ ਨਾ, ਤੇਰੀਆਂ ਅੱਖਾਂ ਨਹੀਂ ਸੀ, ਤੂੰ ਦੇਖ ਕੇ ਤੁਰ ਪੈਂਦੀ। ਆਈ ਐ ਵੱਡੀ ਮੈਨੂੰ ਬੋਲਣ ਵਾਲੀ।
ਮੈਂ ਤਾਂ ਆਪਦੇ ਰਸਤੇ ਸਿੱਧੀ ਜਾ ਰਹੀ ਹਾਂ।
ਮੇਰੀ ਗੱਲ ਸੁਣ, ਮੈਨੂੰ ਸਿਖਾਉਣ ਦੀ ਲੋੜ ਨਹੀਂ, ਠੀਕ ਆ ਨਾ? ਨਾਲੇ ਹਾਂ, ਜਿਨ੍ਹਾਂ ਦੇ ਘਰੇ ਆਪਾਂ ਕੰਮ ਕਰਦੇ ਹੁੰਦੇ ਆ ਨਾ, ਕੰਮ ਵਾਲੀ ਬਣ ਕੇ ਰਹੀਦਾ ਹੁੰਦਾ, ਉਹਨਾਂ ਦਾ ਘਰ ਨਹੀਂ ਨੱਪੀਦਾ। ਲੱਗੀ ਸਮਝ?
ਮੈਨੂੰ ਗੱਲ ਦੀ ਸਮਝ ਨਹੀਂ ਆਈ ਭੈਣੇ, ਤੂੰ ਕੀ ਕਹਿਣਾ ਚਾਹੁੰਦੀ ਹੈ?
ਹਾਂ, ਤੈਨੂੰ ਸਮਝ ਨਾ ਆਵੇ, ਐਡੀ ਭੋਲੀ ਵੀ ਨਾ ਬਣ। ਮੇਰੀ ਗੱਲ ਸੁਣ ਲਾ, ਆ ਜਿਹੜੇ ਮੁੰਡੇ ਨੂੰ ਤੂੰ ਹਾਂ ਕਰੀ ਨਾ ਵਿਆਹ ਲਈ, ਜਵਾਬ ਦੇ ਦੇ, ਨਹੀਂ ਮੈਥੋਂ ਬੁਰਾ ਕੋਈ ਨਹੀਂ, ਸਾਰੇ ਪਿੰਡ 'ਚ ਜਲੂਸ ਕੱਢ ਦੂੰ ਤੇਰਾ।
ਮੈਂ ਤਾਂ ਭੈਣੇ ਕਿਸੇ ਨੂੰ ਹਾਂ ਹੀ ਨਹੀਂ ਕੀਤੀ।
ਉਹ ਅੱਛਾ, ਹਾਂ, ਮਣੀ ਨੂੰ ਤੂੰ ਹਾਂ ਨਹੀਂ ਕੀਤੀ? ਮਣੀ ਮੇਰੇ ਘਰ ਵਾਲਾ।
ਮਣੀ ਤੁਹਾਡਾ ਘਰ ਵਾਲਾ?
ਜੀ ਹਾਂ, ਮੇਰੇ ਘਰ ਵਾਲਾ।
ਤੁਸੀਂ ਕੀ ਕਹਿ ਰਹੇ ਹੋ ਦੀ, ਉਹ ਤਾਂ ਕੁਵਾਰਾ ਹੈ।
ਤੈਨੂੰ ਜਿੰਨਾ ਕਿਹਾ ਨਾ ਓਨੀ ਗੱਲ ਮੰਨ। ਤੈਨੂੰ ਕਹਿ ਤਾ ਕਿ ਉਹ ਮੇਰੇ ਘਰ ਵਾਲਾ ਤਾਂ ਮੇਰੇ ਘਰ ਵਾਲਾ ਹੀ ਆ। ਕੀ ਸੋਚ ਰਹੀ ਆ? ਤੈਨੂੰ ਕਹਿ ਰਹੀ ਆ ਮੈਂ, ਇੰਨੀ ਭੋਲੀ ਨਾ ਬਣ, ਇੰਨੀ ਅਣਜਾਣ ਬਣਨ ਦੀ ਕੋਸ਼ਿਸ਼ ਨਾ ਕਰ। ਮੈਂ ਤੈਨੂੰ ਗੱਲ ਦੱਸਤੀ, ਤੈਨੇ ਰਿਸ਼ਤੇ ਨੂੰ ਹਾਂ ਕੀਤੀ ਹੈ ਨਾ, ਉਹਨਾਂ ਨੂੰ ਚੁੱਪਚਾਪ ਕਰਕੇ ਨਾ ਕਰ ਦੇ। ਵਿੱਚੇ ਤੂੰ ਸਮੇਤ ਤੇਰਾ ਸਾਰਾ ਟੱਬਰ, ਜੇ ਨਾ ਚੁਕਵਾਤਾ ਥਾਣੇ ਤਾਂ ਮੈਨੂੰ ਨਾ ਜਾਣੀਂ। ਚੱਲ।